ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ, Ranjit Johal ਚੈਨਲ ਤੇ। ਲਓ ਜੀ, ਇੱਥੇ ਸ਼ਾਮ ਦੇ ਚਾਰ ਕੁ ਵਜੇ ਦਾ ਟਾਈਮ ਸੀਗਾ। ਆਪਾਂ ਸਬਜ਼ੀ ਗੋਭੀ ਦੀ ਲੱਗੇ ਸੀ ਬਣਾਉਣ ਤੇ ਸਬਜ਼ੀ ਲਈ ਕੱਟ। ਇਹ ਗੋਭੀ ਦਾ ਫੁੱਲ ਮੈਨੂੰ ਇੱਦਾਂ ਸ਼ੱਕ ਜਿਹੀ ਪੈਂਦੀ ਸੀ, ਮੈਂ ਕਿਹਾ ਵਿੱਚ ਕੋਈ ਭੱਬੂ ਫਲੱਕਾ ਜਿਹਾ ਨਾ ਹੋਵੇ। ਦੇਖ ਦੇਖ ਕੇ ਵੈਸੇ ਤਾਂ ਕੱਟੀ ਗੋਭੀ, ਪਰ ਫਿਰ ਵੀ ਮਨ 'ਚ ਡਾਊਟ ਜਿਹਾ ਸੀਗਾ। ਮੈਂ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਅਤੇ ਵਿੱਚ ਗੋਭੀ ਦਸ ਕੁ ਮਿੰਟ ਡਿਪ ਕਰੀ ਰੱਖੀ ਸੀਗੀ ਅਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਸਟੀਲ ਦੇ ਛਿੱਕੂ ਜਿਹੇ 'ਚ ਕੱਢ ਦਿੱਤਾ ਸੀ। ਇੱਥੇ ਜੀ ਪਿਆਜ਼ ਵਗੈਰਾ ਸਾਰਾ ਕੁਛ ਪਹਿਲਾਂ ਪਾਣੀ ਨਾਲ ਧੋ ਕੇ ਫਿਰ ਪਾਣੀ 'ਚ ਰੱਖ ਲਿਆ ਸੀ ਦੁਬਾਰਾ ਫਿਰ। ਅਤੇ ਆਲੂ, ਪਿਆਜ਼, ਟਮਾਟਰ ਅਤੇ ਲਸਣ ਪਹਿਲਾਂ ਉੱਤੋਂ ਉੱਤੋਂ ਮਿੱਟੀ ਜਿਹੀ ਧੋ ਲੈਂਦੀ ਹੁੰਦੀ ਮੈਂ, ਧੂੜ ਧੱਪਾ ਜਿਹਾ ਪਿਆ ਹੁੰਦਾ ਪਿਆਜ਼ਾਂ 'ਤੇ ਵੀ। ਫਿਰ ਪਾਣੀ 'ਚ ਭਿਉਂ ਲਈਦੇ ਆ, ਫਿਰ ਇੱਕ ਵਾਰੀ ਛਿੱਲ ਕੇ ਫਿਰ ਧੋਣੇ ਹੁੰਦੇ ਆ, ਫਿਰ ਕੱਟੀ ਦੇ ਆ। ਜਾਂ ਫਿਰ ਕਈ ਵੇਲੇ ਕੱਟ ਕੇ, ਟਮਾਟਰ ਤਾਂ ਚਲੋ ਪਹਿਲਾਂ ਹੀ ਕੱਟਣ ਤੋਂ ਪਹਿਲਾਂ ਧੋ ਲਈਦਾ, ਪਿਆਜ਼ ਕੱਟ ਕੇ ਵੀ ਕਈ ਵਾਰ ਧੋ ਲਈਦੇ, ਪਰ ਜਦੋਂ ਆਪਾਂ ਪਾਉਂਦੇ ਤੜਕੇ ਦੇ ਵਿੱਚ ਫਿਰ ਛਣ ਛਣ ਜਿਹੀ ਬਹੁਤ ਹੁੰਦੀ ਹੈ। ਇੱਥੇ ਮੰਮੀ ਆਏ ਸੀਗੇ, ਸੱਸੂ ਮਾਂ, ਅਤੇ ਉਹ ਬੈਠੇ ਸੀ, ਪਏ ਸੀ, ਗੱਲਾਂ ਕਰਦੇ। ਵੈਸੇ ਉਹ ਉੱਧਰ ਵੱਡੇ ਭਾਜੀ ਹੁਣਾਂ ਦੇ ਨਾਲ ਆ, ਉੱਧਰ ਆ ਜਾਂਦੇ ਹੁੰਦੇ ਇੱਧਰ ਵੀ। ਹੁਣ ਸਿਆਣੇ ਹੋਏ ਆ ਅਤੇ ਥੋੜ੍ਹਾ ਘੱਟ ਤੁਰਿਆ ਤਰਿਆ ਜਾਂਦਾ, ਕਹਿੰਦੇ ਲੱਤਾਂ ਲੁੱਤਾਂ ਦਰਦ ਕਰਨ ਲੱਗ ਜਾਂਦੀਆਂ। ਵੈਸੇ ਕਾਇਮ ਆ, ਇੱਦਾਂ ਸਾਡੇ ਨਾਲੋਂ ਜ਼ਿਆਦਾ ਪੈਰਾਂ ਬਹਾਨੇ ਵੀ ਬਹਿ ਲੈਂਦੇ ਆ ਅਤੇ ਚੌਂਕੜੀ ਵੀ ਮਾਰ ਲੈਂਦੇ। ਸਾਡੇ ਵਰਗੀਆਂ ਤੋਂ ਤਾਂ ਹੁਣ ਚੌਂਕੜੀ ਵੀ ਵੱਜਣੋਂ ਰਹਿ ਗਈ ਆ, ਡਿਸਕਾਂ ਡੁਸਕਾਂ ਹਿੱਲੀਆਂ ਫਿਰਦੀਆਂ ਕਰਕੇ। ਅਤੇ ਉਹ ਬੈਠੇ ਗੱਲਾਂ ਕਰਦੇ ਸੀਗੇ, ਇੱਥੇ ਮੈਂ ਆਵਾਜ਼ ਕੱਟ ਦਿੱਤੀ ਸੀ ਥੋੜ੍ਹਾ। ਇਹ ਵੀ ਬੈਠੇ ਸੀ ਜੌਹਲ ਸਾਹਿਬ ਵੀ ਕੋਲ, ਇੱਕ ਦੂਜੇ ਨੂੰ ਮਾਂ ਪੁੱਤ ਲੱਗੇ ਸੀਗੇ, ਗੱਲਾਂ ਕਰਦੇ ਸੀ। ਮੈਂ ਕਿਹਾ ਚਲੋ ਕਾਹਨੂੰ ਐਵੇਂ ਹੀ ਹਾਸਾ ਮਜ਼ਾਕ ਜਿਹਾ ਕਰਦੇ ਸੀ। ਅਤੇ ਹੋਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ 'ਤੇ। ਜੋ ਜੋ ਭੈਣ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਸੌਰੀ ਜੀ, ਮੇਰੇ ਕੋਲ ਵੀਡੀਓ ਹਫਤੇ 'ਚ ਦੋ ਜਾਂ ਤਿੰਨ ਹੀ ਪੈਂਦੀਆਂ, ਕਿਉਂਕਿ ਹੁਣ ਇੱਕ ਤਾਂ ਥੋੜ੍ਹਾ ਜਿਹਾ ਬਿਜੀ ਆ, ਟਰੱਕਾਂ ਦਾ ਵੀ ਸੀਜ਼ਨ ਚੱਲਦਾ ਅਤੇ ਉੱਧਰ ਕਣਕ ਕੁਣਕ ਦਾ ਵੀ ਵਾਇਆ ਨੱਠ ਭੱਜ ਕੇ ਦੇ ਵਿੱਚ ਇਹਨਾਂ ਨੇ ਵਢਾਈ ਆ, ਅਤੇ ਘਰ ਦਾ ਹੁਣ ਪਸ਼ੂਆਂ ਦਾ, ਘਰ ਦਾ ਸਾਰਾ ਕਰਨਾ ਪੈਂਦਾ ਹੈ ਅਤੇ ਵੀਡੀਓ ਵੱਲ ਘੱਟ ਧਿਆਨ ਦੇ ਹੁੰਦਾ ਆ। ਅਤੇ ਚਲੋ ਜਦੋਂ ਹੋਇਆ ਕਰਮਾਂ ਭਾਗਾਂ 'ਚ ਆਪਣਾ ਵੀ ਚੈਨਲ ਮੋਨੋਟਾਈਜ਼ ਹੋ ਜਾਊਗਾ। ਅਤੇ ਬਾਕੀ ਕੋਸ਼ਿਸ਼ ਤਾਂ ਜਾਰੀ ਆ ਵੀ ਵੀਡੀਓ ਪਾਇਆ ਕਰੀਏ ਡੇਲੀ, ਪਰ ਨਹੀਂ ਪੈਂਦੀ ਜੀ। ਇਹ ਵੀ ਹੈਗੀ ਆ ਡਿਊਟੀ ਆ, ਅਤੇ ਪਰ ਮੈਥੋਂ ਤਾਂ ਹਫ਼ਤੇ ਵਿੱਚ ਦੋ ਤਿੰਨ ਕੁ ਵੀਡੀਓ ਮਸੀਂ ਪੈਂਦੀਆਂ ਆ, ਸ਼ੋਰਟ ਮਾੜੇ ਮੋਟੇ ਪਾ ਲੈਂਦੀ ਹੁੰਦੀ ਹਾਂ। ਇੱਥੇ ਅਰਜਨ ਬਾਹਰ ਖੇਡਦਾ ਸ਼ੈਫੀ ਦੇ ਨਾਲ, ਸ਼ੈਫੀ ਵੀ ਬਿਮਾਰ ਰਿਹਾ।
ਸ਼ੈਫੀ ਵੀ ਬਿਮਾਰ ਰਿਹਾ ਦੋ ਤਿੰਨ ਦਿਨ। ਆ ਗਿਆ ਜੀ ਆਪਾਂ ਪਸ਼ੂਆਂ ਵੱਲ, ਸਬਜ਼ੀ ਕੱਟ ਕੇ ਇੱਧਰ ਆ ਗਏ ਸੀ। ਮੰਮੀ ਉੱਥੇ ਬੈਠੇ ਸੀ, ਕਹਿੰਦੇ ਮੈਂ ਚੱਲ ਜਾਣਾ, ਕੋਈ ਨਹੀਂ ਮੈਂ ਕਰ ਜੂੰਗੀ ਪੱਖਾ ਪੁੱਖਾ ਬੰਦ, ਤੁਸੀਂ ਧਾਰਾਂ ਕੱਢ ਲਿਆਓ। ਆਪਾਂ ਧਾਰਾਂ ਕੱਢਣ ਲੱਗ ਪਏ ਸੀ। ਦਾ ਵੈਸੇ ਜੌਹਲ ਸਾਹਿਬ ਉਹਨਾਂ ਦੇ ਪੱਥਰੀ ਦਾ ਦਰਦ ਹੁੰਦਾ ਸੀਗਾ ਅਤੇ ਦਵਾਈ ਦਵੂਈ ਖਾ ਕੇ ਟੀਕਾ ਲਵਾ ਕੇ ਫਿਰ ਲੱਗ ਪਏ ਧਾਰਾਂ ਚਵਾਉਣ। ਮੇਰੇ ਨਾਲ ਮੈਂ ਤਾਂ ਕਿਹਾ ਬਹੁਤ ਕਹਿੰਦੀ ਆ ਵੀ ਸਕੈਨ ਕਰਾ ਲਓ, ਇੱਦਾਂ ਘੋਲ ਨਾ ਕਰੋ, ਦੁੱਖ ਵੱਧਦਾ ਹੀ ਆ। ਪਰ ਇਹ ਕਹਿੰਦੇ ਹੁਣ ਸੀਜ਼ਨ ਦਾ ਟਾਈਮ ਆ, ਇੱਦਾਂ ਕੋਈ ਨਹੀਂ ਟੀਕਾ ਟੂਕਾ ਲਵਾ ਕੇ ਟਾਈਮ ਪਾਸ ਕਰੀ ਜਾਂਦੇ ਆ। ਅਤੇ ਇਹ ਜੀ ਵੀਡੀਓ ਵੈਸੇ ਕੱਲ੍ਹ ਦੀ ਆ ਅਤੇ ਆਪਾਂ ਨੂੰ ਕਾਹਲੀ ਸੀਗੀ ਵੀ ਕੰਮ ਕਾਰ ਸਾਰੇ ਨਿਬੇੜ ਲਈਏ, ਫਿਰ ਜਾਣਾ ਸੀਗਾ। ਮੇਰੀ ਭਤੀਜੀ ਦਾ ਜਨਮ ਦਿਨ ਸੀਗਾ ਜੀ ਅਤੇ ਭਤੀਜੇ ਮੇਰੇ ਨੇ ਇੱਥੇ ਮੈਂ ਆਪਾਂ ਨੂੰ ਵੀ ਪੈਸੇ ਮੈਨੂੰ ਭੇਜੇ ਸੀਗੇ, ਕਹਿੰਦੇ ਭੂਆ ਜੀ ਗਿਫਟ, ਹਰ ਸਾਲ ਹੀ ਕਹਿ ਦਿੰਦਾ ਹੁੰਦਾ ਤੁਸੀਂ ਗਿਫਟ ਲੈ ਕੇ ਦੇ ਕੇ ਆਇਓ। ਗਿਫਟ ਇੱਦਾਂ ਦਿੰਦਾ ਹੁੰਦਾ ਆ ਵੀ ਲੀੜਾ ਕੱਪੜਾ ਤਾਂ ਚਲੋ ਆਮ ਹੀ ਭੈਣ ਭਰਾ ਸਾਰੇ ਦਿੰਦੇ, ਉਹ ਬਾਹਰ ਗਿਆ ਆ ਇੰਗਲੈਂਡ 'ਚ ਆ, ਅਤੇ ਉਹ ਕਹਿ ਦਿੰਦਾ ਹੁੰਦਾ ਵੀ ਉਹ ਚੀਜ਼ ਦਿਓ ਜਿਹੜੀ ਕੰਮ ਆ ਜਾਵੇ। ਉਹ ਵਧੀਆ ਚੀਜ਼ ਲੈ ਕੇ ਦਿੰਦਾ ਹੁੰਦਾ ਆ, ਕਹਿ ਦਿੰਦਾ ਚਲੋ ਇਹਦੇ ਵਿਆਹ ਨੂੰ ਕੰਮ ਆ ਜੂ ਜਾਂ ਕਿੱਦਾਂ ਆ। ਵੀ ਕੱਪੜੇ ਦਾ ਜਾਂ ਪੈਸੇ ਆ, ਉਹ ਤਾਂ ਕੱਪੜੇ ਪਾਏ ਪਟ ਜਾਣੇ ਆ, ਪੈਸੇ ਖਰਚੇ ਜਾਣੇ ਆ। ਚਲੋ ਜਿਹੜੀ ਹੋਰ ਕੋਈ ਚੀਜ਼ ਆਪਾਂ ਬਣਾ ਕੇ ਦਿੰਦੇ ਉਹਨੂੰ, ਉਹਦੇ ਹਮੇਸ਼ਾ ਕੰਮ ਆਉਣ ਵਾਲੀ ਆ। ਇੱਥੇ ਲਓ ਜੀ ਤੜਕਾ ਲਾਉਣ ਲੱਗ ਪਏ ਆਪਾਂ। ਗੋਭੀ ਵੀ ਕੱਢ ਲਈ ਸੀ ਮੈਂ, ਵਿੱਚ ਉੱਠ ਕੇ ਕੱਢ ਗਈ ਸੀ ਅਤੇ ਛਿੱਕੂ ਵਿੱਚ। ਅਤੇ ਇੱਥੇ ਗੋਭੀ ਨੂੰ ਲਾਉਂਦੇ ਤੜਕਾ। ਹਰ ਇੱਕ ਚੀਜ਼ ਜੀ ਰੁੱਤ ਦੇ ਹਿਸਾਬ ਨਾਲ ਸੋਹਣੀ ਲੱਗਦੀ। ਉਹ ਹੁਣ ਟੇਸਟ ਜਿਹਾ ਨਹੀਂ ਗੋਭੀ ਦੀ ਸਬਜ਼ੀ ਵਿੱਚ ਜਿਹੜਾ ਜਿਹੜਾ ਆਪਾਂ ਸਿਆਲਾਂ ਨੂੰ ਜਦੋਂ ਗੋਭੀ ਬਣਾਉਂਦੇ ਹਾਂ, ਗੋਭੀ ਬਹੁਤ ਸਵਾਦ ਲੱਗਦੀ ਆ। ਹੁਣ ਬਣਾਈ ਤਾਂ ਸਹੀ ਆਪਣੇ ਚਿੱਤੋਂ ਤਾਂ ਪੂਰਾ ਤੜਕਾ ਤੁੜਕਾ ਵੀ ਪੂਰਾ ਐਨ ਲਾਇਆ, ਪਰ ਫਿਰ ਵੀ ਉਹ ਟੇਸਟ ਹੈ ਨਹੀਂ ਹੁਣ ਚੀਜ਼ਾਂ ਵਿੱਚ, ਫੋਕਲੇ ਜਿਹੇ ਲੱਗਦੀ ਆ ਟੇਸਟ। ਇੱਥੇ ਪੇਕਿਆਂ ਨੂੰ ਜਾਣ ਦਾ ਚਾਅ ਵੱਖਰਾ ਹੁੰਦਾ, ਇੱਕ ਉਹਨਾਂ ਦੇ ਘਰ ਹੁੰਦੀ ਡਾਊਨ ਸੀਲਿੰਗ ਵਗੈਰਾ ਹੋਈ ਆ ਅਤੇ ਲਾਈਟਾਂ ਲੂਟਾਂ ਪੈਂਦੀਆਂ। ਕਹਿੰਦਾ ਨਾਲੇ ਭੂਆ ਜੀ ਦੇਖ ਕੇ ਆਇਓ ਉਹਨੂੰ, ਇੱਦਾਂ ਬਹੁਤ ਹੁੰਦਾ, ਭੂਆ ਤੁਸੀਂ ਜਾਇਓ ਦੇਖ ਕੇ ਆਇਓ, ਨਾਲੇ ਤੁਸੀਂ ਜਨਮ ਦਿਨ ਮਨਾਇਆ ਆਇਓ ਗੋਪੀ ਦਾ। ਅਤੇ ਬਹੁਤ ਪਿਆਰ ਕਰਦਾ ਭੈਣ ਆਪਣੀ ਨੂੰ, ਬਹੁਤ ਜ਼ਿਆਦਾ ਅਤੇ ਪਿਆਰ ਆ ਉਹਦਾ ਉਹਦੇ ਨਾਲ। ਕਹਿ ਦਿੰਦਾ ਜਿਹੜਾ ਇੱਥੇ ਪਿਆਰ ਕੁੜੀਆਂ ਨੂੰ, ਚਲੋ ਅੱਗੇ ਇਹਨਾਂ ਦੇ ਕਰਮ ਆ, ਜਿਹੜਾ ਆਪਾਂ ਪਿਆਰ ਜਿੰਨਾ ਕਰ ਸਕਦੇ ਹਾਂ ਉਨਾ ਤਾਂ ਇਹਨਾਂ ਨੂੰ ਧੀਆਂ ਨੂੰ ਭੈਣਾਂ ਨੂੰ ਪਿਆਰ ਦਿਓ। ਅਤੇ ਚਲੋ ਸੋਚ ਵਧੀਆ ਹੈ ਬੱਚਿਆਂ ਦੀ, ਜੇ ਕਮਾਉਂਦੇ ਕਰਦੇ ਤਾਂ ਆਪਣੇ ਭੈਣ ਭਾਈਆਂ ਲਈ ਭਾਈ ਕਰਦੇ ਆ। ਜੇ ਕਹਿੰਦੇ ਹੁੰਦੇ ਧੀ ਪੁੱਤ ਬੀਬਾ ਆ ਤਾਂ ਉਹਦੇ ਲਈ ਹਰ ਇੱਕ ਸੋਚਦਾ ਆ ਜੀ, ਭੈਣ ਭਾਈ ਵੀ, ਚਾਚੇ ਤਾਏ ਸਾਰਿਆਂ ਨੂੰ ਹੁੰਦਾ ਆ ਵੀ ਇਹ ਨਿਆਣਾ ਬੀਬਾ ਆ।
ਬਾਕੀ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਬੱਚੇ ਬਹੁਤ ਵਧੀਆ ਆ ਭਰਾ ਮੇਰੇ ਦੇ। ਵਾਹਿਗੁਰੂ ਇੱਦਾਂ ਹੀ ਰੱਖੇ, ਪਰਮਾਤਮਾ ਕਹਿੰਦੇ ਹੁੰਦੇ ਆਪਣੇ ਮੂੰਹੋਂ ਵਡਿਆਈਆਂ ਨਹੀਂ, ਵਾਹਿਗੁਰੂ ਦੀ ਅਪਾਰ ਕਿਰਪਾ ਆ ਵੀ ਬੱਚਿਆਂ ਦੇ ਮਨ ਸਮੱਤਿਆ ਪਾਈ ਆ, ਕਿਰਤ ਕਮਾਈਆਂ ਕਰਦੇ ਆ। ਬੇਟੀ ਵੀ ਆ, ਉਹ ਵੀ ਲਾਇਕ ਆ। ਇੱਥੇ ਵੀ ਪਰਿਵਾਰ ਵਧੀਆ ਅਤੇ ਉੱਥੇ ਵੀ ਵਧੀਆ ਆ। ਵਾਹਿਗੁਰੂ ਸਭ ਪਾਸੇ ਚੜ੍ਹਦੀ ਕਲਾ ਰੱਖੇ ਜੀ। ਲਓ ਜੀ, ਆਪਾਂ ਆਲੂਆਂ ਨੂੰ ਰਾੜਾ ਪਹਿਲਾਂ ਤਾਂ ਲਵਾਇਆ ਸੀ, ਕਈ ਵੇਲੇ ਗੋਭੀ ਤਾਂ ਝੱਟ ਜੇ ਹੋ ਜਾਂਦੀ ਹੈ ਤਾਂ ਆਲੂ ਰਹਿ ਜਾਂਦੇ ਕੈੜੇ ਜਿਹੇ। ਗੋਭੀ ਆਪਾਂ ਇੱਕ ਵਾਰੀ ਗਰਮ ਪਾਣੀ ਚੋਂ ਕੱਢ ਕੇ ਮੈਂ ਫੇਰ ਵੀ ਟੂਟੀ ਦਾ ਪਾਣੀ ਗਰਮ ਹੀ ਹੁੰਦਾ ਕੋਸਾ ਜਿਹਾ, ਉਹਦੇ ਨਾਲ ਧੋ ਲਈ ਸੀਗੀ। ਮਨ 'ਚ ਇੱਦਾਂ ਡਾਊਟ ਜਿਹਾ ਹੁੰਦਾ ਵੀ ਕਿਤੇ ਐਨੀ ਦੀ ਨਹੀਂ ਸੁੰਡੀ ਹੁੰਦੀ ਆ ਵਿੱਚ ਜ਼ਰੂਰ, ਕੀੜਾ ਵਗੈਰਾ। ਉੱਦਾਂ ਤਾਂ ਖਾਣ ਨੂੰ ਸਵਾਦ ਬਣੀ, ਮਿਰਚ ਮੁਰਚ ਤਿੱਖੀ ਸੀ, ਪਰ ਫਿਰ ਵੀ ਉਹ ਜਿੱਦਾਂ ਹੁੰਦਾ ਆ ਟੇਸਟ, ਉਹ ਟੇਸਟ ਹੈ ਨਹੀਂ ਸੀ ਇਹਦੇ ਵਿੱਚ ਗੋਭੀ 'ਚ, ਕਿਉਂਕਿ ਇੱਕ ਬੇਹੀ ਜਿਹੀ ਹੁੰਦੀ ਆ ਪਈ, ਪਤਾ ਨਹੀਂ ਕਿੱਦਾਂ ਉੱਪਰੋਂ ਕਾਲੀ ਕਾਲੀ ਜਿਹੀ ਹੋਈ। ਕੱਟ ਕੱਟ ਕੇ ਮੈਂ ਤਾਂ ਸਾਫ਼ ਕਰ ਕਰਕੇ ਸਾਰੀ ਫੇਰ ਕੱਟੀ। ਲਓ ਜੀ, ਇੱਥੇ ਤੜਕਾ ਲਿਆ ਆਪਾਂ ਲਾ ਤੇ ਆਹ ਡਰਮ ਵਿਹਲੇ ਕੀਤੇ ਸੀਗੇ।
ਲਓ ਜੀ, ਆਪਾਂ ਪੁਰਾਣੀ ਕਣਕ ਕੱਢ ਲਈ ਡਰਮਾਂ 'ਚੋਂ
ਪੁਰਾਣੀ ਕਣਕ ਆਪਣੀ ਇੰਨੀ ਨਿਕਲੇ ਜੀ।
ਜੀ। ਆਪਣੇ ਹੈਗੇ ਨੌ ਕੁ ਬੋਰੇ, ਸਾਢੇ ਕੁ ਚਾਰ ਬੋਰੀਆਂ ਹੈਗੀਆਂ ਪੁਰਾਣੀ ਕਣਕ ਦੀਆਂ ਹਜੇ ਆਪਣੇ ਕੋਲ।
ਨੌ ਬੋਰੇ, ਸਾਢੇ ਚਾਰ ਬੋਰੀਆਂ ਸਮਝ ਲਓ ਆਪਣੀਆਂ ਨਿਕਲ ਆਈਆਂ, ਅਤੇ ਆਪਣੇ ਕੋਲ ਕਣਕ ਵਾਧੂ ਆ ਪੁਰਾਣੀ ਖਾਣ ਨੂੰ, ਅਤੇ ਇਹ ਨਵੀਂ ਆਪਾਂ ਲਿਆਂਦੀ ਆ, ਇਹ ਖੋਲ੍ਹਣੀ ਸੀਗੀ ਟਰਾਲੀ ਦੇ ਵਿੱਚ।
ਤੇ ਨਵੀਂ ਕਣਕ ਆਪਣੀ ਲਿਆਂਦੀ ਪਈ ਆ ਜੀ ਟਰਾਲੀ ਵਿੱਚ, ਇਹਨੂੰ ਅੱਜ ਖੋਲ ਦਾਂਗੇ ਟਰਾਲੀ 'ਚ।
ਅਤੇ ਧੁੱਪ ਦੇਖ ਲਓ ਕਿੰਨੀ ਇੱਥੇ, ਸਵਾ ਪੰਜ ਦਾ ਟਾਈਮ ਹੋਇਆ ਤਾਂ ਧੁੱਪ ਹਜੇ ਵਿਹੜੇ 'ਚ ਚੜ੍ਹੀ ਖੜ੍ਹੀ ਆ।
ਇਹ ਬੋਰੀਆਂ ਵਿਹਲੀਆਂ ਕਰਕੇ ਆੜ੍ਹਤੀਏ ਨੂੰ ਦੇ ਆਵਾਂਗੇ ਤੇ ਇਹ ਪਾਵਾਂਗੇ ਹੁਣ ਡਰਮਾਂ ਵਿੱਚ। ਇੱਥੇ ਜੀ ਆਪਾਂ ਟਕਾਵਾਂਗੇ ਡਰਮ, ਇੱਕ ਵਿਹਲਾ ਕਰਕੇ ਬਾਹਰ ਕੱਢ ਲਿਆ ਤੇ ਇਹਨੂੰ ਵੀ ਕੱਢਦੇ ਆ, ਵਿਹਲਾ ਹੀ ਹੈ ਇਹ ਵੀ।
ਇੱਧਰ ਡਰਮ ਇੱਕ ਵਿਹਲਾ ਕਰਕੇ ਖਾਲੀ ਕਰਕੇ ਬਾਹਰ ਕੱਢ ਦਿੱਤਾ ਸੀ ਵਿਹੜੇ ਵਿੱਚ, ਸੁੱਕਣੇ ਰੱਖ ਦਿੱਤਾ ਸੀ ਸੁੱਕਣ ਨੂੰ ਵੀ ਧੁੱਪ ਲੱਗ ਜਾਵੇ ਇਹਨੂੰ ਚੰਗੀ ਤਰ੍ਹਾਂ, ਵਿੱਚੋਂ ਫਿਰ ਸਾਫ਼ ਕਰਾਂਗੇ।
ਇਹ ਸਰੋਂ ਪਈ ਆਪਣੀ ਤਿੰਨਾਂ ਬੋਰਿਆਂ 'ਚ।
ਅਰਜਨ ਨੇ ਵੜ ਕੇ ਵਿੱਚ ਸਾਫ਼ ਕਰ ਦੇਣਾ ਸੀ ਅਤੇ ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ।
ਲਓ ਜੀ, ਹਜੇ ਤਾਂ ਦਾਣਿਆਂ ਡਰਮਾਂ ਦਾ ਹੀ ਖਲਾਰਾ ਪੈਣ ਲੱਗਾ।
ਲਓ ਜੀ, ਇੱਥੇ ਕੰਮ ਕਰ ਲਿਆ ਸੀ ਨਿਬੇੜ ਅਤੇ ਹੁਣ ਅਸੀਂ ਜਾਣਾ ਸੀਗਾ
ਤੇ ਹਜੇ ਸਾਡੇ ਤੂੜੀ ਇੱਥੇ ਇਸੇ ਹੀ ਘਰ 'ਚ ਤੂੜੀ ਆ, ਉਹ ਤੂੜੀ ਵਾਲੇ ਕਮਰਿਆਂ 'ਚ ਤੂੜੀ ਪਾਉਣੀ ਆ, ਫੇਰ ਬਣਦਾ ਸਾਡੇ ਘਰ ਦਾ ਹੁਲੀਆ ਵਿਗੜਦਾ ਬਹੁਤ ਜ਼ਿਆਦਾ।
ਪੇਕਿਆਂ ਮੇਰਿਆਂ ਨੂੰ, ਤਾਂ ਕਰਕੇ ਨੱਠ ਨੱਠ ਕੇ ਕੰਮ ਨਿਬੇੜੇ ਜੀ ਸਾਰੇ। ਚਲੋ ਜੀ, ਆਪਾਂ ਚੱਲ ਪਏ ਹਾਂ ਹੁਣ। ਪਹਿਲਾਂ ਆਪਾਂ ਜਾਵਾਂਗੇ ਨੂਰ ਮਹਿਲ, ਜਿਹੜਾ ਵੀ ਉਹਦੇ ਲਈ ਗਿਫਟ ਲੈਣਾ ਆ ਉਹ ਲਵਾਂਗੇ। ਸੋਰੀ, ਉੱਥੇ ਵੀਡੀਓ ਨਹੀਂ ਬਣਾਈ ਸ਼ੋਪ 'ਤੇ, ਕਿਉਂਕਿ ਕੋਈ ਅਲਾਓ ਕਰਦਾ, ਕੋਈ ਨਹੀਂ ਕਰਦਾ ਸ਼ੋਪ ਵਾਲਾ। ਆਪਾਂ ਮੈਨੂੰ ਫਿਰ ਇੱਦਾਂ ਹੁੰਦੀ ਆ ਵੀ ਐਵੇਂ ਕੈਮਰਾ ਕੱਢ ਕੇ ਬਹਿ ਜਾਈਏ, ਅਗਲਾ ਮਾਈਂਡ ਕਰੂਗਾ ਹੈ ਨਾ, ਅਤੇ ਨਹੀਂ ਆਪਾਂ ਨੂੰ ਵੀਡੀਓ ਬਣਾਉਣ ਦਊਗਾ। ਫਿਰ ਉਹਦੇ ਨਾਲ ਬਿਹਤਰ ਆ ਵੀ ਪਹਿਲਾਂ ਹੀ ਨਹੀਂ ਕੈਮਰਾ ਕੱਢਿਆ ਮੈਂ। ਮੈਂ ਕਿਹਾ ਚੰਗਾ ਨਹੀਂ ਲੱਗਦਾ ਵੀ। ਠੀਕ ਹੈ, ਜਿਹੜੀ ਚੀਜ਼ ਆਪਾਂ ਲੈਣੀ ਆ ਉਹ ਤੁਸੀਂ ਦੇਖ ਹੀ ਲੈਣੀ ਬਲੌਗ ਦੇ ਵਿੱਚ ਜੀ, ਜੋ ਵੀ ਆਪਾਂ ਪਾਇਆ ਕੁੜੀ ਨੂੰ। ਅਤੇ ਘਰ ਦੇ ਘਰ ਦੇ ਹੁੰਦੇ ਆਪਾਂ, ਜਿੱਦਾਂ ਅਸੀਂ ਚੱਲ ਗਏ ਦੋਨੋਂ ਜਣੇ, ਭਾਬੀ ਭਾਜੀ ਸੀਗੇ ਅਤੇ ਬਾਕੀ ਉਸ ਹੋਰ ਸੀਗੇ ਉੱਥੇ।
ਦੋ ਕੁ ਜਾਣੇ, ਅਤੇ ਬਾਹਲਾ ਨਹੀਂ ਕਰਦੇ। ਇੱਕ ਉਸੇ ਦਿਨ ਹੀ ਇਹਦਾ ਜਨਮ ਆ ਅਤੇ ਇਸੇ ਦਿਨ ਹੀ ਮੇਰੇ ਵੱਡੇ ਭਰਾ ਦੀ ਡੈਥ ਹੋਈ ਸੀਗੀ। ਕੱਲ੍ਹ ਦੋ ਸਾਲ ਹੋ ਗਏ ਜੀ ਉਹਨੂੰ। ਸਾਰਾ ਕੁਛ ਹੀ ਕਰਨਾ ਪੈਂਦਾ ਆ। ਦਿਲ ਵਿੱਚ ਦੁੱਖ ਵੀ ਬਹੁਤ ਸੀ। ਸਵੇਰੇ ਉੱਠੇ ਜਦੋਂ ਪਹਿਲਾਂ ਮੈਂ ਕੁੜੀ ਦਾ ਸਟੇਟਸ ਪਾਇਆ ਇੱਥੇ। ਲਓ ਜੀ, ਇਹਨਾਂ ਨੇ ਕੇਕ ਦੀ ਤਿਆਰੀ ਕਰ ਲਈ ਸੀ ਕੱਟਣ ਦੀ। ਇਹਨਾਂ ਨੇ ਡਾਊਨ ਸੀਲਿੰਗ ਵਗੈਰਾ ਕਰਾਈ ਜੀ ਸਾਰੇ ਘਰ ਨੂੰ, ਹਜੇ ਹੋ ਰਹੀ ਆ, ਬਹੁਤ ਖਲਾਰਾ ਪਿਆ ਆ। ਪੱਖੇ ਵਗੈਰਾ ਲਾਹ ਲਾਹ ਥੱਲੇ ਰੱਖੇ ਆ। ਹਜੇ ਮਿਸਤਰੀ ਅੰਦਰ ਲੱਗੇ ਸੀ, ਏਸੀ ਉਸੀ ਫਿੱਟ ਕਰਦੇ ਸੀਗੇ ਜਿਨ੍ਹਾਂ ਕਮਰਿਆਂ 'ਚ ਹੋ ਗਈ ਸੀਗੀ ਡਾਊਨ ਸੀਲਿੰਗ। ਇੱਥੇ ਭਾਬੀ ਤਾਂ ਗੋਪੀ ਸੀਗੀਆਂ ਰਸੋਈ ਵਿੱਚ। ਇੱਥੇ ਕੇਕ ਕੱਟ ਹੋਣ ਲੱਗ ਗਿਆ ਜੀ। ਮੈਂ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਜਿਹੀਆਂ ਲਈਆਂ ਸੀਗੀਆਂ, ਇੱਦਾਂ ਬਾਹਲਾ ਵੀ ਮੈਂ ਭਰਾ ਆਪਣੇ ਦਾ ਤਾਂ ਫੇਸ ਦਿਖਾਲ ਦਿੱਤਾ ਸੀ, ਚਲੋ ਕੋਈ ਨਹੀਂ, ਕੁੜੀ ਦਾ ਵੀ ਮੈਂ ਬਾਹਲਾ ਨਹੀਂ, ਮੈਂ ਕਿਹਾ ਕਈ ਵੇਲੇ ਨਿਆਣਾ ਮਾਈਂਡ ਜਿਹਾ ਕਰਦਾ ਆ। ਲਓ ਜੀ, ਇੱਥੇ ਭਾਜੀ ਭਾਬੀ ਪਹਿਲਾਂ ਖਿਲਾਉਣਗੇ ਕੇਕ, ਫਿਰ ਆਪਾਂ ਖਾਵਾਂਗੇ, ਖਿਲਾਵਾਂਗੇ ਤਾਂ ਨਾਲੇ ਖਾਵਾਂਗੇ। ਫਿਰ ਵੈਸੇ ਅਸੀਂ ਆ ਗਏ ਸੀ। ਇਹ ਜੀ ਪਾਇਆ ਆਪਾਂ ਕੜਾ, ਇਹ ਇੱਕ ਤੋਲੇ ਤੋਂ ਉੱਪਰ ਆ, ਸਵਾ ਤੋਲੇ ਦੇ ਕਰੀਬ ਆ। ਅਤੇ ਉਹ ਕਹਿੰਦਾ ਸੀ ਚਲੋ ਜਦੋਂ ਵਿਆਹ ਵਿਆਹਾਂਗੇ ਉਦੋਂ ਸੇਵ ਹੀ ਆ, ਸੋਨਾ ਸੇਵ ਹੀ ਹੁੰਦਾ ਆ ਜੀ। ਇੱਕ ਇੱਕ ਜਨਮ ਦਿਨ 'ਤੇ ਚੈਨ ਪਾਈ ਸੀ ਅਤੇ ਕਦੇ ਮੁੰਦੀ ਪਾਉਂਦਾ ਇੱਦਾਂ। ਉਹ ਕਹਿੰਦਾ ਚਲੋ ਫਿਰ ਲੈਣਾ ਵੀ ਔਖਾ ਆ ਉਦੋਂ ਨੂੰ। ਹੁਣ ਨੱਬੇ ਹਜ਼ਾਰ ਨੂੰ ਤੋਲਾ ਹੋਇਆ ਜੀ, ਅਤੇ ਸਵਾ ਹੀ ਤੋਲਾ ਅਤੇ ਸਵਾ ਹੀ ਲੱਖ ਨੂੰ ਢੁੱਕ ਗਏ। ਚਲੋ ਕੋਈ ਗੱਲ ਨਹੀਂ। ਇੱਥੇ ਜੀ ਆਪਾਂ ਚੱਲ ਪਏ ਸੀ ਰੋਟੀ ਪਾਣੀ ਖਾ ਕੇ ਘਰ ਨੂੰ। ਇਹ ਪਿੰਡ ਦੀ ਬਾਹਰਲੀ ਫਿਰਨੀ 'ਤੇ ਸੀ ਪੇਕਿਆਂ ਦੇ, ਅਤੇ ਨਹੀਂ ਸੀਗਾ ਰਹਿਣ ਜੀ। ਜੇ ਰਹਿੰਦੇ ਹਾਂ ਫਿਰ ਸਵੇਰ ਨੂੰ ਤੜਕੇ ਉੱਠ ਕੇ ਆ ਕੇ ਧਾਰਾਂ ਡੋਕਿਆਂ ਦਾ ਕੰਮ ਪਸ਼ੂ ਪਾ ਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।